ਤਾਂ Punjab ਦੇ ਵਿੱਚ Nagar Nigam ਅਤੇ ਨਗਰ ਕੌਂਸਲ ਚੋਣਾਂ ਦੇ ਐਲਾਨ ਦੇ ਨਾਲ ਹੀ ਸਿਆਸੀ ਧਿਰਾਂ ਪੱਬਾਂ ਭਾਰ ਹੋ ਗਈਆਂ ਨੇ। Punjab ਦੇ ਵਿੱਚ 44 ਨਗਰ ਕੌਂਸਲਾਂ ਤੇ 5 ਨਗਰ ਨਿਗਮਾਂ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। 21 ਦਸੰਬਰ ਨੂੰ ਹੋਣ ਜਾ ਰਹੀਆਂ ਇਹਨਾਂ ਚੋਣਾਂ ਦੇ 8 ਦਸੰਬਰ ਨੂੰ ਹੋਏ ਐਲਾਨ ਤੋਂ ਬਾਅਦ Nagar Nigam ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਏਗਾ ਜਦ ਮਹਿਜ਼ 13 ਦਿਨਾਂ ਦੇ ਵਿੱਚ ਨਵੇਂ ਹਾਊਸ ਦੀ ਚੋਣ ਹੋਵੇਗੀ, ਕਿਉਂਕਿ ਹੁਣ ਤੱਕ ਚੋਣ ਦੀ ਸਾਰੀ ਪ੍ਰਕਿਰਿਆ ਘੱਟੋ ਘੱਟ 21 ਦਿਨਾਂ ਤੱਕ ਚੱਲਦੀ ਸੀ। ਖੈਰ, Nagar Nigam ਚੋਣਾਂ ਦੀਆਂ ਤਾਰੀਖਾਂ ਦਾ ਐਲਾਨ ਹੋ ਗਿਆ। 21 ਦਸੰਬਰ ਨੂੰ ਚੋਣਾਂ ਹੋਣੀਆਂ ਨੇ, ਜਿਸ ਦੇ ਮੱਦੇਨਜ਼ਰ ਸਭਨਾਂ ਹੀ ਸਿਆਸੀ ਧਿਰਾਂ ਦੇ ਵੱਲੋਂ ਇਹਨਾਂ ਚੋਣਾਂ ਦੇ ਵਿੱਚ ਵੋਟਰਾਂ ਦੀ ਨਬਜ਼ ਫੜੀ ਜਾਏਗੀ ਅਤੇ ਮਿਸ਼ਨ 2027 ਦੇ ਲਈ ਸਿਆਸੀ ਆਗੂ ਇਹਨਾਂ ਚੋਣਾਂ ਦੇ ਵਿੱਚ ਪੂਰੀ ਤਾਕਤ ਝੋਕਣਗੇ। ਜੇਕਰ ਗੱਲ ਕਰੀਏ ਸੱਤਾਧਾਰੀ ਆਮ ਆਦਮੀ ਪਾਰਟੀ ਦੀ, ਤਾਂ ਨਵੇਂ ਸੂਬਾ ਪ੍ਰਧਾਨ ਅਮਨ ਅਰੋੜਾ ਦੀ ਅਗਵਾਈ ਦੇ ਵਿੱਚ ਪਹਿਲੀਆਂ ਚੋਣਾਂ ਹੋਣ ਜਾ ਰਹੀਆਂ ਨੇ ਅਤੇ ਉਹ ਆਪਣੀ ਸਿਆਸੀ ਪਕੜ ਵੀ ਇਹਨਾਂ ਚੋਣਾਂ ਦੇ ਜ਼ਰੀਏ ਪਰਖਣਗੇ। ਆਮ ਆਦਮੀ ਪਾਰਟੀ ਨੂੰ ਸੱਤਾ ਵਿੱਚ ਹੋਣ ਦਾ ਫਾਇਦਾ ਮਿਲਣ ਦੀ ਆਸ ਹੈ ਅਤੇ ਲੰਘੀਆਂ ਜਿਮਨੀ ਚੋਣਾਂ ਦੇ ਵਿੱਚ ਮਿਲੀ ਕਾਮਯਾਬੀ ਦਾ ਅਸਰ ਵੀ ਇਹਨਾਂ ਚੋਣਾਂ ਤੇ ਪਵੇਗਾ, ਕਿਉਂਕਿ ਆਮ ਆਦਮੀ ਪਾਰਟੀ ਨੇ ਹਿੰਦੂ ਚਿਹਰਾ ਹੋਣ ਕਰਕੇ ਅਮਨ ਅਰੋੜਾ ਦੇ ਹੱਥ ਕਮਾਨ ਦਿੱਤੀ ਹੈ ਤੇ ਨਿਗਮ ਚੋਣਾਂ ਸ਼ਹਿਰੀ ਆਧਾਰ ਵਾਲੀਆਂ ਨੇ, ਜਿਸ ਕਰਕੇ ਅਰੋੜਾ ਦੇ ਲਈ ਇਹ ਚੋਣਾਂ ਵੱਕਾਰੀ ਹੋਣਗੀਆਂ। ਆਮ ਆਦਮੀ ਪਾਰਟੀ ਨੇ ਨਿਗਮਾਂ ਦੇ ਲਈ ਸਕਰੀਨਿੰਗ ਕਮੇਟੀਆਂ ਬਣਾ ਦਿੱਤੀਆਂ ਨੇ। Amritsar ਨਿਗਮ ਦੀ ਅਗਵਾਈ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਦਿੱਤੀ ਗਈ ਹੈ। ਉਹਨਾਂ ਦੇ ਨਾਲ ਵਿਧਾਇਕ ਡਾਕਟਰ ਜਸਬੀਰ ਗਿੱਲ, ਡਾਕਟਰ ਇੰਦਰਵੀਰ ਸਿੰਘ ਨਿੱਜਰ, ਜੀਵਨਜੋਤ ਕੌਰ ਅਤੇ ਅਜੇ ਗੁਪਤਾ ਆਦਿ ਲਗਾਏ ਗਏ ਨੇ। ਉੱਥੇ Jalandhar ਨਿਗਮ ਦਾ ਇੰਚਾਰਜ ਮੰਤਰੀ ਹਰਭਜਨ ਸਿੰਘ ਈਟੀਓ ਨੂੰ ਲਗਾਇਆ ਗਿਆ। ਉਹਨਾਂ ਦੇ ਨਾਲ ਵਜ਼ੀਰ ਮੋਹਿੰਦਰ ਭਗਤ, ਪਵਨ ਟੀਨੂ ਅਤੇ ਰਮਨ ਅਰੋੜਾ ਆਦਿ ਲਗਾਏ ਗਏ ਨੇ। Phagwara ਨਿਗਮ ਦੇ ਲਈ ਇੰਚਾਰਜ ਡਾਕਟਰ ਰਾਜਕੁਮਾਰ ਚੱਬੇਵਾਲ ਅਤੇ ਉਹਨਾਂ ਦੇ ਨਾਲ ਵਿਧਾਇਕ ਜਸਬੀਰ ਸਿੰਘ ਰਾਜਾ ਗਿੱਲ ਅਤੇ ਸਾਬਕਾ ਵਿਧਾਇਕ ਜੋਗਿੰਦਰ ਸਿੰਘ ਮਾਨ ਆਦਿ ਲਗਾਏ ਗਏ ਨੇ। Patiala ਨਿਗਮ ਦੇ ਲਈ ਮੰਤਰੀ ਬਰਿੰਦਰ ਗੋਇਲ ਇੰਚਾਰਜ ਅਤੇ ਡਾਕਟਰ ਬਲਬੀਰ ਸਿੰਘ, ਹਰਚੰਦ ਬਸਟ, ਅਜੀਤਪਾਲ ਸਿੰਘ ਕੋਹਲੀ ਅਤੇ ਹਰਮੀਤ ਪਠਾਨ ਮਾਜਰਾ ਦੇ ਨਾਲ ਤੈਨਾਤ ਰਹਿਣਗੇ। ਬਾਕੀ ਕੌਂਸਲਾਂ ਦੀਆਂ ਵੀ ਕਮੇਟੀਆਂ ਬਣਾਈਆਂ ਗਈਆਂ ਨੇ। ਇਹਨਾਂ ਚੋਣਾਂ ਦੇ ਵਿੱਚ ਤੈਨਾਤ ਕੀਤੇ ਇੰਚਾਰਜਾਂ ਦੀ ਕਾਰਗੁਜ਼ਾਰੀ ਵੀ ਪਰਖੀ ਜਾਣੀ ਹੈ। ਉੱਥੇ ਜੇਕਰ ਗੱਲ ਕਰੀਏ ਅਸੀਂ ਵਿਰੋਧੀ ਧਿਰ ਦੀ, ਤਾਂ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਨ੍ਹਾਂ ਦੀ ਪ੍ਰਧਾਨਗੀ ਹੇਠ ਹਾਲ ਹੀ ਦੇ ਵਿੱਚ ਲੜੀਆਂ ਗਈਆਂ ਜਿਮਨੀ ਚੋਣਾਂ ਦੇ ਵਿੱਚ ਪਾਰਟੀ ਨੂੰ ਮਿਲੀ ਹਾਰ ਦਾ ਝਟਕਾ ਲੱਗਾ ਹੈ, ਉਹਨਾਂ ਦੇ ਲਈ ਵੀ ਇਹ ਚੋਣਾਂ ਵੱਕਾਰੀ ਹੋਣਗੀਆਂ। ਰਾਜਾ ਵੜਿੰਗ Ludhiana ਤੋਂ ਸੰਸਦ ਮੈਂਬਰ ਨੇ, ਜਿਸ ਕਰਕੇ Ludhiana ਨਿਗਮ ਚੋਣ ਦੇ ਨਤੀਜੇ ਨਿੱਜੀ ਤੌਰ ਤੇ ਰਾਜਾ ਵੜਿੰਗ ਦੇ ਸਿਆਸੀ ਭਵਿੱਖ ਦੇ ਵੱਲ ਇਸ਼ਾਰਾ ਕਰਨਗੇ। ਇਹਨਾਂ ਚੋਣਾਂ ਦੇ ਵਿੱਚ ਕਾਂਗਰਸ ਦੀ ਕਾਰਗੁਜ਼ਾਰੀ ਪਾਰਟੀ ਦੇ 2027 ਦੇ ਮਿਸ਼ਨ ਨੂੰ ਪ੍ਰਭਾਵਿਤ ਕਰੇਗੀ। ਉੱਥੇ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ, ਜਿਸ ਦੇ ਵੱਲੋਂ ਇਹਨਾਂ ਚੋਣਾਂ ਨੂੰ ਲੜਨ ਦਾ ਫੈਸਲਾ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਨੂੰ ਇਹਨਾਂ ਚੋਣਾਂ ਦੇ ਬਹਾਨੇ ਲੋਕਾਂ ਦੇ ਰੋਹ ਦਾ ਵੀ ਪਤਾ ਲੱਗੇਗਾ। ਉੱਥੇ ਹੀ ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਸਮੇਤ ਅਕਾਲੀ ਲੀਡਰਸ਼ਿਪ ਦੇ ਵੱਲੋਂ ਧਾਰਮਿਕ ਸਜ਼ਾ ਨੂੰ ਭੁਗਤੇ ਜਾਣ ਅਤੇ ਸੁਖਬੀਰ ਸਿੰਘ ਬਾਦਲ ਤੇ ਹੋਏ ਹਮਲੇ ਦੇ ਕਾਰਨ ਪਾਰਟੀ ਸ਼ਹਿਰੀ ਵੋਟਰਾਂ ਦੇ ਵਿੱਚ ਹਮਦਰਦੀ ਤਲਾਸ਼ੇਗੀ। ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਾਰਜਕਾਰੀ ਪ੍ਰਧਾਨ ਲਗਾਏ ਗਏ ਬਲਵਿੰਦਰ ਸਿੰਘ ਭੂੰਦੜ ਦੇ ਵੱਲੋਂ ਇਹਨਾਂ ਚੋਣਾਂ ਦੇ ਮੱਦੇਨਜ਼ਰ ਆਬਜ਼ਰਵਰਸ ਦੀ ਤੈਨਾਤੀ ਕੀਤੀ ਗਈ ਹੈ, ਜਿਸ ਦੇ ਤਹਿਤ Jalandhar ਦੇ ਵਿੱਚ ਹਰੀਸ਼ ਰਾਏ ਢਾਂਡਾ, Amritsar ਵਿੱਚ ਬਿਕਰਮ ਸਿੰਘ ਮਜੀਠੀਆ ਤੇ ਗੁਲਜ਼ਾਰ ਸਿੰਘ ਰਣੀਕੇ, Phagwara ਦੇ ਵਿੱਚ ਬਲਦੇਵ ਸਿੰਘ ਖਹਿਰਾ, Ludhiana ਦੇ ਵਿੱਚ ਮੰਤਰ ਸਿੰਘ ਬਰਾੜ ਤੇ ਐਸ.ਆਰ. ਕਲੇਰ ਅਤੇ Patiala ਦੇ ਵਿੱਚ ਐਨ.ਕੇ. ਸ਼ਰਮਾ ਦੇ ਨਾਲ ਗੁਰਪ੍ਰੀਤ ਸਿੰਘ ਰਾਜੂ ਖੰਨਾ ਨੂੰ ਆਬਜ਼ਰਵਰ ਲਗਾਇਆ ਗਿਆ ਹੈ। ਅਕਾਲੀ ਦਲ ਪਾਰਟੀ ਸਿੰਬਲ ਤੇ ਹੀ ਇਹਨਾਂ ਚੋਣਾਂ ਨੂੰ ਲੜੇਗਾ। ਉੱਥੇ ਜੇਕਰ ਗੱਲ ਕਰੀਏ ਭਾਜਪਾ ਦੀ, ਤਾਂ ਦੂਜੀਆਂ ਚੋਣਾਂ ਵਾਂਗ ਇਹਨਾਂ ਚੋਣਾਂ ਵਿੱਚ ਵੀ ਆਪਣੀ ਸਿਆਸੀ ਕਿਸਮਤ ਅਜਮਾਇਸ਼ ਭਾਜਪਾ ਜ਼ਰੂਰ ਕਰੇਗੀ। ਖਾਸ ਕਰ Patiala ਨਿਗਮ ਦੀ ਚੋਣ ਅਮਰਿੰਦਰ ਪਰਿਵਾਰ ਦੀ ਜੋ ਪਰਖ ਦਾ ਸਬਬ ਬਣੇਗੀ। ਇਹਨਾਂ ਚੋਣਾਂ ਦੇ ਵਿੱਚ ਬਸਪਾ ਵੀ ਪਿੱਛੇ ਨਹੀਂ ਰਹੇਗੀ। ਬਸਪਾ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਦੀ ਅਗਵਾਈ ਹੇਠ ਹੋਏ ਇੱਕ ਸੰਮੇਲਨ ਦੇ ਵਿੱਚ ਪਾਰਟੀ ਦੇ Punjab ਚੰਡੀਗੜ੍ਹ ਦੇ ਇੰਚਾਰਜ ਰਣਧੀਰ ਸਿੰਘ ਬੈਨੀਵਾਲਾ ਨੇ ਕਿਹਾ ਹੈ ਕਿ Punjab ਦੇ ਵਿੱਚ ਹੋਣ ਜਾ ਰਹੀਆਂ ਨਿਗਮ ਚੋਣਾਂ ਬਸਪਾ ਆਪਣੇ ਚੋਣ ਨਿਸ਼ਾਨ ਹਾਥੀ ਤੇ ਲੜੇਗੀ। ਸੋ ਕੁੱਲ ਮਿਲਾ ਕੇ 21 ਦਸੰਬਰ ਨੂੰ ਹੋਣ ਜਾ ਰਹੀਆਂ ਨਿਗਮ ਚੋਣਾਂ ਦੇ ਲਈ ਸਿਆਸੀ ਪਾਰਟੀਆਂ ਨੇ ਕਮਰ ਕੱਸੇ ਕਰ ਲਏ ਨੇ। ਜਾਰੀ ਸ਼ਡਿਊਲ ਦੇ ਮੁਤਾਬਕ 9 ਦਸੰਬਰ ਤੋਂ 12 ਦਸੰਬਰ ਤੱਕ ਨਾਮਜ਼ਦਗੀਆਂ ਭਰੀਆਂ ਜਾਣਗੀਆਂ। 13 ਦਸੰਬਰ ਨੂੰ ਨਾਮਜ਼ਦਗੀ ਪੱਤਰਾਂ ਦੀ ਜਾਂਚ ਹੋਵੇਗੀ। ਨਾਮਜ਼ਦਗੀ ਪੱਤਰ ਵਾਪਸ ਲੈਣ ਦੀ ਤਾਰੀਖ 14 ਦਸੰਬਰ ਹੈ। 15 ਤੋਂ 20 ਦਸੰਬਰ ਤੱਕ ਚੋਣ ਪ੍ਰਚਾਰ ਹੋਏਗਾ ਤੇ 21 ਦਸੰਬਰ ਨੂੰ VOTING ਤੇ ਕਾਊਂਟਿੰਗ ਹੋਏਗੀ। ਸੋ ਇਹਨਾਂ ਚੋਣਾਂ ਦੇ ਬਾਬਤ ਹਰ ਜਾਣਕਾਰੀ ਦੇ ਲਈ ਜੁੜੇ ਰਹੋ Ajit Web TV ਦੇ ਨਾਲ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।